ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੋਂ ਬਹੁਤ ਸੋਹਣੀਆਂ cotton ਦੀਆਂ ਕਲੈਕਸ਼ਨਾਂ ਹੋਣਗੀਆਂ। ਸੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆਏ ਨੇ cotton ਦੇ ਵਿੱਚ। ਇਹ ਪਿਓਰ ਕੈਮਰਿਕ cotton ਦਾ suit ਰਹੇਗਾ, ਆਲ ਓਵਰ ਰਹੇਗਾ, ਸਾਢੇ ਤਿੰਨ ਮੀਟਰ ਬਟੇ ਪਨੇ ਦਾ, ਵਿਦਆਊਟ ਦੁਪੱਟਾ ਨੇ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਜ਼ਿਆਦਾ ਨੇ, ਲਾਈਟ ਸ਼ੇਡ ਵੀ ਮਿਲ ਜਾਣਗੇ ਤੇ ਡਾਰਕ ਸ਼ੇਡ ਵੀ ਮਿਲ ਜਾਣਗੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ suit ਹੈ ਜਿਹੜਾ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਸਾਰੇ ਹੀ suit ਨੇ ਜਿਹੜੇ ਅਵੇਲੇਬਲ ਨੇ, ਵਿਦਆਊਟ ਦੁਪੱਟਾ ਹੋਣਗੇ। ਸਾਢੇ ਪੰਜ ਸੌ ਰੁਪਇਆ ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। WhatsApp 'ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਪੇਮੈਂਟ ਔਨਲਾਈਨ ਹੋਏਗੀ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਰਿਓਨ cotton ਦੇ suit ਨੇ, ਐਮਬ੍ਰੋਇਡਰੀ ਰਹੇਗੀ। ਇਹਨਾਂ ਦੀਆਂ ਫਰੋਕਾਂ ਬਣੀਆਂ ਬਹੁਤ ਸੋਹਣੀਆਂ ਲੱਗਣਗੀਆਂ। ਤੁਸੀਂ suit ਵੀ ਹੈ ਜਿਹੜਾ ਇਹਨਾਂ ਦੇ ਬਣਾ ਸਕਦੇ ਹੋ। ਇਹ ਸ਼ਿਮਰ ਦਾ suit ਰਹੇਗਾ, ਸਾਰੀ ਹੀ ਸ਼ਰਟ ਤੇ ਵਰਕ ਰਹੇਗਾ। ਸੋ ਜਿਹੜਾ ਦੁਪੱਟਾ ਹੈ ਉਹ ਵੀ ਸ਼ਿਮਰ ਦਾ ਰਹੇਗਾ। ਇਹ cotton ਦੇ suit ਨੇ, ਨਾਲ ਹੈ ਜਿਹੜਾ ਮਲਮਲ cotton ਦਾ ਡਿਜ਼ਾਈਨਰ ਦੁਪੱਟਾ ਰਹੇਗਾ। ਬਾਟਮ ਤੇ ਵੀ ਇਹ ਜਿਹੜੇ ਪ੍ਰਿੰਟੈਕਸ ਹੋਣਗੀਆਂ, ਲੈਸ ਵਰਕ ਰਹੇਗਾ।